ਦੋ ਗੈਂਗਸਟਰਾਂ ਨੂੰ ਇਸ ਵਕਤ ਪੁਲਿਸ ਨੇ Encounter ਦੇ ਵਿੱਚ ਜ਼ਖਮੀ ਕਰ ਦਿੱਤਾ ਗਿਆ ਹੈ। ਪ੍ਰਦੀਪ ਜੋ ਕਿ ਨਾਮ ਦਾ ਗੈਂਗਸਟਰ ਹੈ, ਜਿਸ ਨੂੰ ਪੁਲਿਸ ਨੇ ਅੱਜ Encounter ਦੇ ਵਿੱਚ ਜ਼ਖਮੀ ਕੀਤਾ ਗਿਆ। ਤਸਵੀਰਾਂ ਦੇਖ ਸਕਦੇ ਹੋ, ਇਹ ਤਸਵੀਰਾਂ Kharar ਦੇ ਦਾਊ ਪਿੰਡ ਦੀਆਂ ਤਸਵੀਰਾਂ, ਜਿੱਥੇ ਜਿਵੇਂ ਹੀ ਜਿਹੜਾ ਗੈਂਗਸਟਰ ਪ੍ਰਿੰਸ ਜਿਵੇਂ ਇਸ ਬਾਈਕ ਦੇ ਉੱਤੋਂ ਸਾਹਮਣੇ ਪਹਿਲਾਂ ਬਾਈਕ ਦੇਖ ਸਕਦੇ ਮੋਟਰਸਾਈਕਲ, ਉਹ ਮੋਟਰਸਾਈਕਲ ਤੇ ਜਿਸ ਤਰ੍ਹਾਂ ਉਹ ਦੋਨੇ ਗੈਂਗਸਟਰ ਆ ਰਹੇ ਸੀਗੇ, ਉਹ ਜਿਵੇਂ ਇਸ ਰੋਡ ਤੋਂ ਆ ਰਹੇ ਨੇ ਤਾਂ ਪਿੱਛੋਂ ਪਹਿਲਾਂ ਉਹਨਾਂ ਵੱਲੋਂ ਫਾਇਰ ਕੀਤੇ ਗਏ ਪੁਲਿਸ ਦੇ ਉੱਤੇ, ਜਿਸ ਤੋਂ ਬਾਅਦ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਉਹਨਾਂ ਉੱਤੇ ਕਈ ਰੌਂਦ ਫਾਇਰ ਵੀ ਕੀਤੇ, ਜਿਸ ਤੋਂ ਬਾਅਦ ਇੱਥੇ ਉਹਨਾਂ ਦੇ ਦੋ ਜਿਹੜੀ ਬੰਦੂਕਾਂ ਪਈਆਂ ਨੇ, ਜਿਹੜੀ ਪਿਸਟਲ ਨੇ, ਉਹ ਇੱਥੇ ਗਿਰ ਗਈਆਂ ਨੇ। ਹਾਲਾਂਕਿ ਪੁਲਿਸ ਵੱਲੋਂ ਜਿਹੜਾ Encounter ਦੇ ਵਿੱਚ ਦੋਨਾਂ ਨੂੰ ਜ਼ਖਮੀ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਇਸ ਹਫਤੇ ਦੀ ਇਹ ਦੋ ਜਿਹੜੇ ਇਹ Encounter ਕੀਤੇ ਗਏ ਨੇ। ਪਹਿਲਾਂ ਜੇ ਗੱਲ ਕਰੀਏ ਤਾਂ ਠੀਕ ਲਾਂਡਰਾ ਰੋਡ ਤੇ ਜਿਹੜਾ ਰਾਜਪੁਰ ਦਾ ਸੀਗਾ ਗੈਂਗਸਟਰ, ਉਸ ਨੂੰ ਮਾਰਿਆ ਗਿਆ, ਉਸ ਨੂੰ ਜ਼ਖਮੀ ਕੀਤਾ ਗਿਆ। ਉਸ ਤੋਂ ਬਾਅਦ ਠੀਕ ਦੇਰ ਸ਼ਾਮ ਨੂੰ ਲੁਧਿਆਣੇ ਵਿੱਚ Encounter ਹੁੰਦਾ। ਉਸ ਤੋਂ ਬਾਅਦ ਅੱਜ ਇਹੀ ਹਫਤੇ ਦੇ ਵਿੱਚ ਇਹ ਤੀਜਾ Encounter ਹੈ। ਇਹ ਜਿਹੜਾ ਤੀਜਾ Encounter ਦਾਊ ਪਿੰਡ ਦਾ ਹੈ। ਤਸਵੀਰਾਂ ਦੇਖ ਸਕਦੇ ਹੋ ਜਿੱਥੇ ਮੋਟਰਸਾਈਕਲ ਉੱਤੇ ਜਿਵੇਂ ਦੋ ਗੈਂਗਸਟਰ ਜਿਹੜੇ ਜਿਵੇਂ ਆਉਂਦੇ ਨੇ ਤਾਂ ਪੂਰੇ ਤਸਵੀਰਾਂ ਦੇਖ ਸਕਦੇ ਹੋ, ਜਿਹੜੇ ਡੀਐਸਪੀ ਸੰਧੂ ਉਹਨਾਂ ਵੱਲੋਂ ਇਹ ਇਸ Encounter ਕੀਤਾ ਗਿਆ, ਦੋਨਾਂ ਨੂੰ ਜ਼ਖਮੀ ਕਰਕੇ ਹਸਪਤਾਲ ਦੇ ਵਿੱਚ ਭੇਜ ਭੇਜ ਦਿੱਤਾ ਗਿਆ ਹੈ। ਦੋ ਬੰਦੂਕਾਂ ਜਿਹੜੀਆਂ ਨੇ ਉਹ ਇੱਥੋਂ ਦੀ ਬਰਾਮਦ ਕੀਤੀਆਂ ਗਈਆਂ ਨੇ। ਹਾਲਾਂਕਿ ਫੋਰੈਂਸਿਕ ਟੀਮ ਜਿਹੜੀ ਹਾਲੇ ਆ ਰਹੀ ਹੈ, ਉਸ ਤੋਂ ਬਾਅਦ ਮੋਹਾਲੀ ਦੇ ਐਸਐਸਪੀ ਵੀ ਆਉਣਗੇ, ਪੂਰਾ ਜਾਇਜ਼ਾ ਲੈਣਗੇ, ਜਿਸ ਤੋਂ ਬਾਅਦ ਪੁਸ਼ਟੀ ਜਾਣਕਾਰੀ ਵੀ ਦੇਣਗੇ। ਹਾਲਾਂਕਿ ਜਿਹੜੇ ਗੈਂਗਸਟਰ ਦਾ ਨਾਮ ਦੱਸਿਆ ਗਿਆ ਪ੍ਰਦੀਪ, ਭਵਾਨੀਗੜ੍ਹ ਦਾ ਕਿਹਾ ਜਾ ਰਿਹਾ। ਤੇ ਇਹ ਸਾਫ਼ ਤੌਰ ਤੇ ਇਹ ਗੱਲ ਤੁਹਾਨੂੰ ਦੱਸ ਦਈਏ ਕਿ ਇਸ ਹਫਤੇ ਦੇ ਵਿੱਚ ਇਹ ਤੀਸਰਾ Encounter ਕੀਤਾ ਗਿਆ ਹੈ ਪੰਜਾਬ ਪੁਲਿਸ ਦੇ ਵੱਲੋਂ। ਤੇ ਇਹ ਦਾਊ ਪਿੰਡ ਦੇ ਤਸਵੀਰਾਂ ਨੇ ਜਿੱਥੇ ਅੱਜ ਪੁਲਿਸ ਵੱਲੋਂ ਇੱਕ ਹੋਰ ਗੈਂਗਸਟਰ ਨੂੰ ਜ਼ਖਮੀ ਕਰਕੇ ਉਸ ਨੂੰ ਭੇਜ ਦਿੱਤਾ ਗਿਆ। ਤਾਂ ਜੋ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਇਹ ਗੱਲ ਸਾਫ਼ ਤੌਰ ਤੇ ਕਹੀ ਗਈ ਸੀਗੀ ਕਿ ਚੇਤਾਵਨੀ ਦਿੱਤੀ ਸੀ ਵੀ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ, ਤਾਂ ਹੁਣ ਪੰਜਾਬ ਪੁਲਿਸ ਜਿਹੜੀ ਆ ਪੂਰੀ ਤਰ੍ਹਾਂ ਨਾਲ ਐਕਟਿਵ ਹੋ ਚੁੱਕੀ ਹੈ। ਹਰ ਇਸ ਹਫਤੇ ਦੇ ਇਹ ਜਿਹੜੇ Encounter ਲਗਾਤਾਰ ਹੋ ਰਹੇ ਨੇ ਤਾਂ ਬਦਮਾਸ਼ਾਂ ਲਈ ਸਾਫ਼ ਤੌਰ ਤੇ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਹੁਣ ਇਹ ਚੀਜ਼ਾਂ ਖਤਮ ਹੋ ਰਹੀਆਂ ਨੇ। ਮੋਹਾਲੀ ਤੋਂ ਅਭਿਸ਼ੇਕ ਮੈਨ ਦੀ ਰਿਪੋਰਟ, Punjab Tak.